ਅਸੀਂ ਤਾਂ ਸਾਰੇ ਉੱਥੇ ਪਹੁੰਚੇ ਸੀਗੇ ਮਲੇਰਕੋਟਲੇ ਵੀ ਜ਼ਮਾਨਤ ਹੋ ਗਈ ਹੈ ਤੇ ਵੀ ਅੱਜ ਘਰੇ ਆ ਜਾਊਗਾ, ਤੇ ਸਾਰੇ ਜਿੰਨੇ ਵੀ ਅਸੀਂ ਸੱਜਣ ਮਿੱਤਰ ਸਾਰੇ ਉੱਥੇ ਵੇਟ ਕਰ ਰਹੇ ਸੀ, ਪਰ ਸਾਨੂੰ ਤਾਂ ਫਿਰ ਉੱਥੇ ਪਹੁੰਚਣ ਤੋਂ ਪਤਾ ਲੱਗਿਆ ਵੀ ਉਹਨਾਂ ਨੂੰ ਪਟਿਆਲਾ ਪੁਲਿਸ ਨੇ ਅਰੈਸਟ ਕਰ ਲਿਆ ਜੀ।
ਜੀ ਜੀ। ਹੂੰ ਬਾਈ ਜੀ, ਮਾਮਲੇ ਬਾਰੇ ਜਿਸ ਤਰੀਕੇ ਸਾਹਮਣੇ ਆਇਆ ਵਾ ਕਿ ਲੁੱਟ ਖੋਹ ਦਾ ਮਾਮਲਾ ਦੱਸਿਆ ਜਾ ਰਿਹਾ ਵਾ, ਤੁਹਾਨੂੰ ਜਾਣਕਾਰੀ ਮਿਲੀ ਹੋਏਗੀ, ਕੋਈ ਵਕੀਲ ਸਾਹਿਬ ਨੇ ਉਹਨਾਂ ਨਾਲ ਗੱਲਬਾਤ ਹੋਈ ਹੋਏਗੀ, ਕੀ ਡਿਟੇਲ ਦੱਸ ਸਕਦੇ ਹੋ ਥੋੜਾ ਬਹੁਤਾ ਕਿ ਮਾਮਲਾ ਕੀ ਹੈ, ਕਿਉਂ ਅਰੈਸਟ ਕੀਤਾ ਗਿਆ?
ਹਾਂਜੀ ਹਾਂਜੀ। ਨਹੀਂ, ਮੈਂ ਇਹ ਤਾਂ ਨਹੀਂ ਹਲੇ ਲੱਗਿਆ ਗਾ ਪਤਾ, ਪਰ ਜਿਹੜਾ ਇੱਥੇ ਇਹੀ ਹੈ ਵੀ ਸਾਰਿਆਂ ਨੂੰ ਆਪਾਂ ਨੂੰ ਸੁਣਨ 'ਚ ਇਹੀ ਆਇਆ ਵੀ ਲੁੱਟ ਖੋਹ ਦਾ ਉਹ ਕਰਿਆ, ਪਰ ਇਹ ਕਿਸੇ ਨੂੰ ਲੱਗਦਾ ਵੀ ਉਹ ਇਦਾਂ ਕਰੂਗਾ ਜੀ, ਹਨਾ?
ਹੂੰ
ਤੇ ਪਰ ਹੁਣ ਕੀ ਕੀਤਾ ਜਾਵੇ ਜੀ, ਕੀ ਹੁਣ ਮਤਲਬ ਧੱਕਾ ਹੈ ਜੀ।
ਹੂੰ ਵੀਰੇ, ਕੀ ਰਣਨੀਤੀ ਰਹਿਣ ਵਾਲੀ ਆ ਤੁਹਾਡੀ ਅੱਗੇ? ਪਰਿਵਾਰ ਦੇ ਨਾਲ ਵੀ ਗੱਲਬਾਤ ਹੋਈ ਹੋਈ ਹੈ, ਤਾਂ ਕੀ ਅੱਗੇ ਦਾ ਤੁਹਾਡਾ ਕੀ ਸਟੈਪ ਰਹਿਣ ਵਾਲਾ ਵਾ?
ਹਾਂਜੀ, ਸਾਡਾ ਸਟੈਪ ਤਾਂ ਇਹੀ, ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਜਿਹੜਾ ਸੱਚ ਹੈ ਜੀ, ਸੱਚ ਦਾ ਸੱਚ ਸਾਹਮਣੇ ਆਵੇ, ਹਨਾ?
ਜੀ।
ਤੇ ਇਹ ਤਾਂ ਸਾਰੀਆਂ ਗੱਲਾਂ ਬਾਤਾਂ ਕਦੇ ਹੋ ਵੀ ਨਹੀਂ ਸਕਦੀਆਂ, ਸਾਰੀ ਦੁਨੀਆ ਹੀ ਜੱਗ ਜ਼ਾਹਿਰ ਆ ਗੱਲ ਵੀ ਕਦੇ ਕੋਈ ਇਹ ਲੁੱਟ ਖੋਹ ਵਾਲਾ ਤਾਂ ਕਦੇ ਆਹ ਤਾਂ ਸੋਚਿਆ ਨਹੀਂ ਸੀ ਵੀ ਇਹ ਐਲੀਗੇਸ਼ਨ ਲੱਗਣਗੇ ਲੁੱਟ ਖੋਹ ਵਾਲੇ।
ਹੂੰ ਹੂੰ
ਤੇ ਅਸੀਂ ਵਧੀਆ ਆਪਦੀ ਮਤਲਬ ਕਮਾਈ ਕਰਦੇ ਹਾਂ, ਸਾਨੂੰ ਚਾਰ ਪੈਸੇ ਸਾਡੇ ਖਰਚੇ ਨੂੰ ਨਿਕਲਦੇ ਆ, ਤੇ ਇਹ ਜਿਹਾ ਸਾਨੂੰ ਕਰਨ ਦੀ ਕੀ ਲੋੜ ਪੈ ਗਈ।
ਹੂੰ ਅਮਨ ਬਾਈ ਨਾਲ ਗੱਲ ਕਰ ਰਹੇ ਸੀ ਅਸੀਂ, ਬਾਈ ਨੇ ਇਹੀ ਕਿਹਾ, ਕਹਿੰਦਾ ਵੀਰੇ ਅਸੀਂ ਉਦੋਂ YouTube ਚਲਾਉਣ ਲੱਗੇ ਸੀਗੇ ਜਦੋਂ ਲੋਕਾਂ ਨੂੰ ਇਹਦੇ ਬਾਰੇ ਨੌਲੇਜ ਨਹੀਂ ਸੀ, ਹਨਾ?
ਹਾਂਜੀ, ਹਾਂ, ਨੌਲੇਜ ਨਹੀਂ ਸੀਗੀ।
ਤੇ ਅੱਜ ਦੇ ਟਾਈਮ ਦੀ ਜੇ ਗੱਲ ਕਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਉਹ ਕਿਸ ਪੱਧਰ ਤੱਕ ਪਹੁੰਚੇ ਨੇ ਜਾਂ ਉਹਨਾਂ ਨੇ ਕੀ ਹਾਸਲ ਕੀਤਾ, ਉਹ ਦੱਸਣ ਦੀ ਲੋੜ ਨਹੀਂ ਹੈ।
ਹਾਂ, ਹਾਂਜੀ ਜੀ, ਦੱਸਣ ਦੀ ਲੋੜ ਨਹੀਂ, ਤੁਸੀਂ ਸਾਡੇ ਵੀਡੀਓ ਵੀ ਸਾਰੇ ਚੈੱਕ ਕਰ ਸਕਦੇ ਆ ਵੀ ਅਸੀਂ ਕਦੇ ਕੋਈ ਇਦਾਂ ਦਾ ਵੀਡੀਓ ਨਹੀਂ ਬਣਾਇਆਗਾ ਵੀ ਕੋਈ ਅਸੀਂ ਸਾਡੇ ਫੈਮਿਲੀ 'ਚ ਵੀਡੀਓ ਹੁੰਦੇ ਆ, ਕਿਉਂਕਿ ਬੰਦੇ ਦੀ ਜਿਹੇ ਜਿਹੀ ਸੋਚ ਹੁੰਦੀ ਆ ਉਹੋ ਜਿਹੇ ਵੀਡੀਓ ਬਣਾਉਂਦਾ।
ਹੂੰ ਬਿਲਕੁਲ। ਹੂੰ ਬਿਲਕੁਲ ਜੀ, ਬਿਲਕੁਲ
ਸਾਡੇ ਫੈਮਿਲੀ ਤੇ ਪਰਿਵਾਰਕ ਵੀਡੀਓ ਹੁੰਦੇ ਆ, ਅਸੀਂ ਤਾਂ ਲੋਕਾਂ ਨੂੰ ਸੇਧ ਦਿੰਨੇ ਆ ਵੀ ਨਸ਼ਿਆਂ ਤੋਂ ਬਚੋ, ਤੇ ਪਰ ਆਹ ਤਾਂ ਮਤਲਬ ਹਾਜ਼ਮ ਹੋਣ ਵਾਲੀ ਗੱਲ ਨਹੀਂ ਵੀ ਜਿਹੜਾ ਉਹ ਤੇ ਇਹ ਚੈਨ ਚੋਰ ਕਹਿ ਕੇ ਲੈ ਵੀ ਚੈਨ ਚੋਰੀ ਕਰੀਏ, ਬਹੁਤ ਗਲਤ ਹੈ ਜੀ।
ਜੀ। ਅੱਛਾ ਵੀਰੇ, ਇੱਕ ਉਨੱਤੀ ਤਰੀਕ ਦੀ ਕਾਲ ਦਿੱਤੀ ਗਈ ਸੀ, ਇਕੱਠ ਰੱਖਿਆ ਗਿਆ ਸੀ ਭਾਨੇ ਬਾਈ ਦੇ ਪਿੰਡ ਹੀ, ਉਹ ਉਸੇ ਤਰੀਕੇ ਹੀ ਜਾਰੀ ਰਹੇਗਾ ਜਾਂ ਕੋਈ ਬਦਲਾਅ ਵੀ ਕੀਤਾ ਜਾ ਸਕਦਾ ਵਾ?
ਹਾਂਜੀ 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 ਹਾਂ, ਉਸੇ ਤਰੀਕੇ, ਹਾਂਜੀ,
ਹਾਂ, ਜਾਰੀ,
ਜੀ
ਉਸੇ ਤਰੀਕੇ, ਹਾਂਜੀ
ਉਹਦਾ ਜਾਰੀ ਰਹੂ ਵੀਰੇ ਆਪਣਾ।
ਜੀ
ਹਾਂ, ਉਹ ਤਾਂ ਉਨੱਤੀ ਤਰੀਕ ਜਿਹੜੀ ਦੱਸੀ ਹੋਈ ਆਪਾਂ ਬੱਸ ਸਟੈਂਡ ਦੇ ਉੱਪਰ ਪਿੰਡ ਕੋਟਦਨਾ
ਹਾਂਜੀ
ਜੀ।
ਗਰਾਊਂਡ ਦੇ ਵਿੱਚ, ਜ਼ਿਲ੍ਹਾ ਬਰਨਾਲਾ, ਤੇ ਉਹ ਜਾਰੀ ਰਹੂਗੀ ਆਪਣੀ।
ਹਾਂਜੀ,
ਓਕੇ।
ਤੇ ਹਾਂ,
ਜਾਰੀ ਜੀ, ਬਿਲਕੁਲ।
ਤਾਂ ਇਸ ਤੋਂ ਇਲਾਵਾ ਵੀ ਕੋਈ ਜਿਹੜਾ ਇਕੱਠ ਹੋਰ ਪਟਿਆਲੇ ਵਿਖੇ ਜਾਂ ਕੋਈ ਹੋਰ ਵੀ ਕੋਈ ਇਸ ਤਰੀਕੇ ਦੀ ਕੋਈ ਕਾਲ ਮਿਲ ਸਕਦੀ ਹੈ?
ਨਹੀਂ, ਹਲੇ ਕੋਈ ਨਹੀਂ ਹੈਗੀ, ਜਿਹੜੀ ਕੋਈ ਗੱਲ ਹੋਊਗੀ ਫਿਰ ਉਹ ਅਪਡੇਟ ਦਿੱਤੀ ਜਾਊਗੀ ਸਾਰਿਆਂ ਨੂੰ।
ਜੀ ਜੀ।
ਪਰ ਇਹੀ ਗੱਲ ਕਹਿੰਦੇ ਆ ਜੀ ਤੁਹਾਡੇ ਚੈਨਲ ਰਾਹੀਂ ਵੀ ਵੀ ਹਾਂ ਕਿਸੇ ਦੇ ਵੀ ਹਾਜ਼ਮ ਨਹੀਂ ਆਉਂਦੀ ਜਿਹੜਾ ਐਲੀਗੇਸ਼ਨ ਲਾਇਆ ਜੀ, ਗਲਤ ਗੱਲ ਹੈ ਜੀ, ਹਨਾ?
ਹੂੰ
ਇੰਨਾ ਧੱਕਾ ਨਹੀਂ ਕਰਨਾ ਚਾਹੀਦਾਗਾ।
ਜੀ।
ਪਹਿਲਾਂ ਦਸ ਹਜ਼ਾਰ ਦਾ ਇਲਜ਼ਾਮ ਲਾਇਆ ਗਿਆ, ਹੁਣ ਚੈਨੀ ਚੋਰੀ ਦਾ।
ਹਾਂ
ਇਹ ਸਰੇਆਮ ਧੱਕਾ ਹੀ ਆ ਬਾਈ, ਹੁਣ ਤੁਹਾਡੇ ਸਾਹਮਣੇ ਹੀ ਆ ਹਨਾ,
ਹੂੰ ਬਿਲਕੁਲ।
ਹਾਂਜੀ,
ਲੋਕਾਂ ਨੂੰ ਪਤਾ ਹੀ ਆ ਵੀ ਦਸ ਹਜ਼ਾਰ ਜਾਂ ਚੈਨੀ ਚੋਰੀ ਦਾ ਕੋਈ ਮਾਮਲਾ ਤੁਹਾਨੂੰ ਹਨਾ ਪਹਿਲਾਂ।
ਕਰੋੜਾਂ ਕਰੋੜਾਂ ਰੁਪਈਆ ਉਹ ਬੰਦੇ ਨੇ ਵਾਪਸ ਕਰਾਤਾ, ਹਨਾ?
ਹੂੰ
ਤੇ ਇੱਕ ਵੀ ਬੰਦਾ ਆ ਕੇ ਸਬੂਤ ਕਰਦੇ ਵੀ ਭਾਨੇ ਨੇ ਇੱਕ ਰੁਪਈਆ ਵੀ ਲਿਆ, ਹਨਾ? ਤੇ ਸਾਡੀ ਸਾਰੀ ਟੀਮ ਖੜੀ ਆ ਵੀ ਜੇ ਇੱਕ ਬੰਦਾ ਵੀ ਸਬੂਤ ਕਰਦੇ ਮੈਥੋਂ ਇੱਕ ਰੁਪਈਆ ਲਿਆ, ਤੇ ਅਸੀਂ ਜੋ ਸਾਨੂੰ ਕਹਿਣਗੇ ਅਸੀਂ ਉਹ ਸਜ਼ਾ ਭੁਗਤਣ ਨੂੰ ਤਿਆਰ ਹਾਂ।
ਜੀ। ਪਿਛ ਪਿਛਲੇ ਦਿਨਾਂ 'ਚ ਕਾਫੀ ਵੀਡੀਓਜ਼ ਵੀ ਆਈਆਂ ਨੇ, ਚੈਨਲਸ ਦੇ ਨਾਲ ਗੱਲਬਾਤ ਜਦੋਂ ਲੋਕਾਂ ਦੀ ਹੋਈ ਆ ਕਿ ਅਸੀਂ ਸਾਡੇ ਕਿੰਨੇ ਪੈਸੇ ਮੁੜਵਾਏ ਨੇ, ਕਿੱਥੋਂ ਮੁੜਵਾਏ ਨੇ, ਉਹ ਵੀ ਜਾਣਕਾਰੀ ਹੈ ਨਾ ਅਸੀਂ ਸੁਣ ਰਹੇ ਹਾਂ।
ਹਾਂਜੀ, ਹਾਂ, ਕਿੰਨੇ ਤੁਸੀਂ ਨਾ ਕਿਤੇ ਬੁੱਧਵਾਰ ਨੂੰ ਉੱਥੇ ਆ ਕੇ ਦੇਖਿਓ ਜੀ,
ਹੂੰ
ਕਰੀ।
ਮਤਲਬ ਇਹੋ ਜਿਹੇ ਲੋਕ ਆ ਜਿਹੜੇ ਆਪਦੀਆਂ ਜਾਇਦਾਦਾਂ ਵੇਚ ਕੇ ਤੇ ਪੈਸੇ ਭਰੇ ਹੋਏ ਸੀ ਹਨਾ, ਉਹਨਾਂ ਦੇ ਪੈਸੇ ਵਾਪਸ ਕਰਾਏ।
ਹੂੰ। ਬਿਲਕੁਲ ਜੀ।
ਕੋਈ ਬੰਦਾ ਗਿਫਟ ਦੇਣ ਵੀ ਆਉਂਦਾ ਨਾ ਵੀ ਗਿਫਟ ਲੈ ਲਾ, ਉਹ ਵੀ ਨਹੀਂ ਲੈਂਦਾ ਸੀ।
ਹੂੰ।
ਉਹ ਪੈਸੇ ਲੈਣਾ ਜਾਂ ਉਹ ਤਾਂ ਦੂਰ ਦੀ ਗੱਲ ਆ ਹਨਾ।
ਬਿਲਕੁਲ ਜੀ, ਬਿਲਕੁਲ।
ਤੇ ਪਰ ਇਹ ਗਲਤ ਗੱਲ ਆ ਜੀ, ਇਹ ਨਹੀਂ ਕਰਨਾ ਚਾਹੀਦਾ।
ਸਰੇਆਮ ਧੱਕਾ ਕਰ ਰਹੀ ਹੈ ਬਈ ਸਰਕਾਰ, ਇਹਦਾ ਸਾਹਮਣੇ ਹੀ ਆ, ਲੋਕਾਂ ਨੂੰ ਪਤਾ ਹੀ ਲੱਗ ਰਿਹਾ ਹੈ ਨਾ।
ਕੋਈ ਜੀ
ਉਹਦੇ ਕਿਵੇਂ ਧੂ ਧੂ ਕੇ ਅੰਦਰ ਗੱਡੀ ਦੇ ਵਿੱਚ ਸਿੱਟਿਆ ਪੁਲਿਸ ਮੁਲਾਜ਼ਮਾਂ ਨੇ, ਤੇ ਅੱਜ ਵੀ ਪੁ- ਇਹ ਸਰੇਆਮ ਧੱਕਾ ਹੀ ਹੋਈ ਜਾਂਦਾਗਾ ਹਨਾ।
ਕੋਈ ਅਪੀਲ ਕਰਨਾ ਚਾਹੁੰਦੇ ਹੋ ਵੀਰੇ ਲੋਕਾਂ ਨੂੰ, ਕੋਈ ਅਪੀਲ ਕਰਨਾ ਚਾਹੁੰਦੇ ਹੋਵੋ ਤੁਸੀਂ?
ਇਹੀ ਅਪੀਲ ਹੈ ਜੀ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜਾ ਸੱਚ ਆ, ਸੱਚ ਦਾ ਸਾਥ ਦਿਓ, ਸੱਚ ਦਾ ਸਾਥ ਦਿਓ। ਸਰਕਾਰ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜੋ ਸੱਚ ਆ ਉਹ ਤਾਂ ਉਹ ਕਰੋ ਹਨਾ, ਵੀ ਐਂ ਧੱਕਾ ਨਾ ਕਰੋ ਜੀ ਹਨਾ।
ਹਾਂ।
ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਜਿਹੜੀ ਕੋਈ ਸਹੀ ਗੱਲ ਆ ਉਹਨੂੰ ਉਹਨੂੰ ਉਹ ਕਰੋ ਹਨਾ, ਝੂਠ ਨਾ ਹੋਵੇ ਜੀ।
ਹੂੰ।